ਐਸ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ। ਸਮਝਦੇ ਹੋ? ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ। ਇਹ ਜ਼ਿੰਦਗੀ ਇੱਕ ਖੇਲ ਤਮਾਸ਼ਾ ਹੀ ਹੈ। ਜਿੱਦਾਂ ਪਤਾਸੇ ਨੂੰ ਪਾ ਦਈਏ ਨਾ ਪਾਣੀ ਵਿੱਚ, ਉਹ ਖੁਰ ਜਾਂਦਾ। ਇਸੇ ਤਰ੍ਹਾਂ ਇਹ ਜ਼ਿੰਦਗੀ ਆ। ਡੂੰਘੀਆਂ ਗੱਲਾਂ ਨੇ ਇਹ, ਛੇਤੀ ਨਹੀਂ ਸਮਝ ਆਉਣ ਵਾਲੀਆਂ। ਉਹ ਕਹਿੰਦੇ ਹੁੰਦੇ ਆ, 20-20 ਸਾਲ ਰਹੀ ਏ ਸਾਧੂਆਂ ਦੀ ਟੋਲੀ, ਫੇਰ ਕਿਤੇ ਜਾ ਕੇ ਆਉਂਦੀ ਆ ਸਾਧੂਆਂ ਦੀ ਬੋਲੀ, ਫੇਰ ਕਿਤੇ ਜਾ ਕੇ ਰਮਜਾਂ ਹੀ ਸਮਝ ਲੱਗਦੀਆਂ ਨੇ। ਛੇਤੀ ਸਮਝ ਆਉਣ ਵਾਲੀਆਂ ਗੱਲਾਂ ਨਹੀਂ ਇਹ, ਡੂੰਘੇ ਵਚਨ ਨੇ। ਦੁਬਾਰਾ ਫੇਰ ਸਮਝਾ ਦਿੰਦੇ ਆ। ਇਸ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ। ਅੱਗ ਦੇ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ। ਦੁਨੀਆ ਬਣੀ ਹੈ ਖੇਲ ਤਮਾਸ਼ਾ, ਇੱਕ ਦਰ ਰੋਣਾ ਇੱਕ ਦਰ ਹਾਸਾ। ਸਮਝਦੇ ਹੋ ਗੱਲ ਨੂੰ? ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੈ ਹੜ੍ਹ ਦਾ ਪਾਣੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੱਲਣਾ ਹੋਰ ਟਿਕਾਣਾ ਹੋਰ। ਇਹ ਦੁਨੀਆ ਬਣੀ ਮੁਸਾਫਰ ਖਾਨਾ। ਜਿਵੇਂ ਜਾਂਦੇ ਆ ਨਾ ਆਪਾਂ ਹੇਮਕੁੰਟ ਸਾਹਿਬ, ਉੱਥੇ ਕਿਤੇ ਜਾ ਕੇ ਕਮਰਾ ਲੈ ਲੈਂਦੇ ਆ, ਸਮਝਦੇ ਹੋ? ਫੇਰ ਉਹ ਕਮਰੇ ਨੂੰ ਛੱਡ ਕੇ ਵੀ ਆਉਣਾ ਪੈਂਦਾ, ਕਿਰਾਏ ਦੇ ਕਮਰੇ ਨੂੰ। ਇਸੇ ਤਰ੍ਹਾਂ ਇਹ ਜ਼ਿੰਦਗੀ ਜਿਹੜਾ ਆ ਸਾਰਾ ਸੰਸਾਰ ਆ, ਇਹ ਤਾਂ ਇੱਕ ਕਿਰਾਏ ਦਾ ਕਮਰਾ ਹੈ। ਕਿਰਾਇਆ ਦੇਣਾ ਲੱਗੂ, ਆਏ ਨਹੀਂ ਸਰਨਾ, ਕਿਰਾਇਆ ਦੇਣਾ ਲੱਗੂ। ਕਿਰਾਇਆ ਕਿਹੜਾ ਦੇਣਾ ਲੱਗੂ? ਹਰੀ ਪਰਮੇਸ਼ਰ ਵਾਹਿਗੁਰੂ ਦਾ, ਰਾਮ ਦਾ, ਭਗਵਾਨ ਦਾ ਨਾਮ ਜਪ ਕੇ, ਉਹਦੀ ਆਰਾਧਨਾ ਕਰਕੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆ ਬਾਕੀ ਦੇ ਕੰਮ ਆ ਜਿਹੜੇ ਕਹਿੰਦੇ ਭਾਈ ਇਹ ਤਾਂ ਤੇਰੇ ਕੰਮ ਆਉਣ ਵਾਲੇ ਨਹੀਂ, ਇੱਕ ਹਰੀ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਆ ਜਿਹੜੇ ਤੇਰੇ ਕੰਮ ਆ ਜੂਗੀ। ਆਪਾਂ ਗੱਲ ਕਰਦੇ ਸੀ, ਇਹ ਦੁਨੀਆ ਬਣੀ ਮੁਸਾਫਰ ਖਾਨਾ, ਜੋ ਆਇਆ ਤਿਸ ਜਾਣਾ। ਜੇ ਆਇਆ ਕੋਈ, ਉਹਨੂੰ ਜਾਣਾ ਵੀ ਪਵੇਗਾ। ਪਰ ਪਤਾ ਕਿਵੇਂ ਲੱਗੇਗਾ ਵੀ ਨਾਮ ਕਿਵੇਂ ਜਪੀਏ, ਉਹ ਪਰਮੇਸ਼ਰ ਵਾਹਿਗੁਰੂ ਦੀ, ਰਾਮ ਦੀ, ਭਗਵਾਨ ਦੀ ਆਰਾਧਨਾ ਕਿਵੇਂ ਕਰੀਏ?
ਸਾਧੂਆਂ ਦੀ ਸੰਗਤ ਕਰਕੇ। ਹੁਣ ਤਾਂ ਸਾਧੂਆਂ ਦੇ ਪਿੱਛੇ ਹੀ ਪਏ ਪਏ ਨੇ। ਆ ਇਹ ਰੱਬ ਦੇ ਭਗਤ ਕਾਹਤੋਂ ਆ ਗਏ? ਕਿਉਂ ਇਹ ਸੰਤ ਅਖਵਾਉਂਦੇ ਨੇ? ਕਿਉਂ ਆ ਗਏ ਇਹ? ਮਹਾਰਾਜ ਆਖਦੇ ਨੇ, ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਹਰੀ ਦੇ ਜਨਾਂ ਦੇ ਆਉਣ ਦਾ ਇੱਕੋ ਹੀ ਕਾਰਨ ਹੈ, ਜਦੋਂ ਉਹ ਹਰੀ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰਦੇ ਨੇ, ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਵੀ ਰਾਮ ਦੀ, ਭਗਵਾਨ ਦੀ, ਅੱਲਾ ਵਾਹਿਗੁਰੂ ਦੀ ਯਾਦ ਆਉਂਦੀ ਹੈ। ਪਰ ਹੁਣ ਤਾਂ ਕੋਈ ਸ਼ਿਸ਼ ਬਣਨ ਨੂੰ ਤਿਆਰ ਹੀ ਨਹੀਂ। ਪਹਿਲਾਂ ਹੀ ਸੀ ਜਿਹੜੇ ਸਾਧਾਂ ਨਾਲ 20-20 ਸਾਲ ਕੱਟ ਜਾਂਦੇ ਤੇ ਹੁਣ ਤਾਂ 1 ਮਿੰਟ ਰਹਿਣਾ ਔਖਾ ਹੈ, ਹੁਣ ਤਾਂ ਕੋਈ ਕੱਟਦਾ ਹੀ ਨਹੀਂ। ਨਾ ਜੀ ਨਾ, ਉੱਥੇ ਨਹੀਂ ਜਾਣਾ, ਉੱਥੇ ਤਾਂ ਝਿੜਕਾਂ ਪੈਂਦੀਆਂ ਨੇ। ਜੇ ਗੁਰ ਝਿੜਕੇ ਤਾਂ ਮਿੱਠਾ ਲਾਗੈ, ਬਖਸ਼ੇ ਤਾਂ ਨਾਮ ਜਪਾਵੈ। ਇਹ ਡੂੰਘੀਆਂ ਵਿਚਾਰਾਂ ਨੇ, ਆਮ ਬੰਦੇ ਦੇ ਗੱਲਾਂ ਸਮਝ ਵਿੱਚ ਆਉਣ ਵਾਲੀਆਂ ਨਹੀਂ। ਜਿਹਦੇ ਕਿਸੇ ਦੀ ਪਿਛਲੇ ਯੁੱਗ ਦੀ ਕਮਾਈ ਹੈ, ਇਹ ਗੱਲ ਉਸੇ ਨੂੰ ਸਮਝ ਆਊਗੀ। ਜਿਹਨੂੰ ਗੁਰੂ ਲੋਕ ਤਾੜਦੇ ਹੁੰਦੇ ਆ ਨਾ, ਸਾਧੂ ਲੋਕ ਜਿਹਨੂੰ ਤਾੜਦੇ ਹੁੰਦੇ ਆ, ਤਾਰਦੇ ਵੀ ਉਸੇ ਨੂੰ ਹੁੰਦੇ ਆ। ਜਿਹਨੂੰ ਤਾੜਦੇ ਨੇ, ਉਹਨੂੰ ਤਾਰਦੇ ਵੀ ਆ। ਹੁਣ ਇੱਥੇ ਵੀ ਅਸੀਂ ਪ੍ਰਮਾਣ ਦੇ ਦਈਏ। ਜਿਉ ਹੰਸਲਾ ਦੁੱਧ ਜਲ ਭਿੰਨ ਭਿੰਨ ਕਰ ਕਾਢੈ, ਤਿਉ ਦੇਹੀ ਤੇ ਚੁਨ ਕਾਢੈ ਸਾਧੂ ਹਉਮੈ ਤਾਤ। ਸਮਝਦੇ ਹੋ? ਦੁਬਾਰੇ ਫੇਰ ਸਮਝਾ ਦਾਣੇ। ਜਿਉ ਹੰਸਲਾ, ਜਿਉ ਹੰਸਲਾ ਦੁੱਧ ਜਲ ਭਿੰਨ ਭਿੰਨ ਕਰ ਕਾਢੈ, ਠੀਕ ਹੈ ਨਾ? ਤਿਉ ਦੇਹੀ ਤੇ ਚੁਨ ਕਾਢੈ ਸਾਧੂ ਹਉਮੈ ਧਾਤ। ਜਿਵੇਂ ਕਹਿੰਦੇ ਹੰਸ ਦੁੱਧ ਦੇ ਵਿੱਚੋਂ ਪਾਣੀ ਅਲੱਗ ਕਰਕੇ ਰੱਖ ਦਿੰਦਾ ਨਾ, ਸਾਧੂ ਵੀ ਜਦੋਂ ਤਾੜਦੇ ਨੇ ਨਾ ਗੁਰੂ ਲੋਕ, ਜਿਹੜੇ ਕੱਚੇ ਹੁੰਦੇ ਆ ਉਹ ਭੱਜ ਜਾਂਦੇ ਨੇ। ਕਬੀਰ ਕਸੌਟੀ ਰਾਮ ਕੀ, ਇਹ ਤਾਂ ਕਸੌਟੀ ਬਹੁਤ ਤਕੜੀ ਹੁੰਦੀ ਹੈ, ਐਵੇਂ ਨਹੀਂ ਅਭੇਦ ਅਵਸਥਾ ਵਿੱਚ ਜਾਇਆ ਜਾਂਦਾ, ਪਹਿਲਾਂ ਸ਼ਿਸ਼ ਬਣਨਾ ਪੈਂਦਾ। ਹੁਣ ਸ਼ਿਸ਼ ਬਣਨ ਨੂੰ ਤਾਂ ਕੋਈ ਤਿਆਰ ਹੀ ਨਹੀਂ ਹੁੰਦਾ, ਮੂਹਰੇ ਅੜ ਜਾਂਦੇ ਨੇ ਸਵਾਲ ਜਵਾਬ ਕਰਨ ਵਾਸਤੇ, ਗੁਰੂ ਦੇ ਵੀ ਮੂਹਰੇ ਬੋਲ ਪੈਂਦੇ ਨੇ। ਇਹ ਪਹਿਲਾਂ ਸਮਾਂ ਸੀ, ਹੁਣ ਨਹੀਂ। ਜਦੋਂ ਸਾਧੂ ਕੋਈ ਵੀ ਗੁਰੂ ਲੋਕ ਜਿਹਨੂੰ ਤਾੜਦੇ ਨੇ, ਉਹਨੂੰ ਤਾਰਦੇ ਵੀ ਹੁੰਦੇ ਨੇ। ਸਮਝ ਗਏ? ਜਿਹੜੇ ਸਾਧੂਆਂ ਦੀ ਬਰਾਬਰੀ ਕਰਦੇ ਨੇ, ਉਹ ਤੇ ਫਿਰ ਦਰ ਮੰਗਣ ਭਿੱਖ ਨਾ ਪਾਏਂਦਾ, ਦਰਾਂ ਦਰਾਂ ਤੇ ਠੋਕਰਾਂ, ਫੇਰ ਨਹੀਂ ਬਖਸ਼ੇ ਜਾਂਦੇ। ਸੰਤ ਸਮੂਹ ਅਨੇਕ ਮਤੀ ਕੇ। ਜੇ ਗੁਰ ਝਿੜਕੇ, ਪਹਿਲਾਂ ਬੇਨਤੀ ਕੀਤੀ ਸੀ, ਜੇ ਗੁਰ ਝਿੜਕੇ ਤਾਂ ਮਿੱਠਾ ਲਾਗੈ ਬਖਸ਼ੇ, ਜੇ ਗੁਰ ਝਿੜਕੇ ਤਾਂ ਮਿੱਠਾ ਲਾਗੈ ਬਖਸ਼ੇ ਤਾਂ ਨਾਮ ਜਪਾਵੈ। ਪਹਿਲਾਂ ਬਹੁਤ ਔਖਾ ਸੀ ਸਾਧੂਆਂ ਨਾਲ ਰਹਿਣਾ, ਸਾਧੂਆਂ ਦੀਆਂ ਮੰਡਲੀਆਂ ਆਉਣੀਆਂ ਹਰਿਦੁਆਰ ਤੋਂ, ਉਹਨਾਂ ਦੀ ਅਸੀਂ ਸੇਵਾ ਕਰਨੀ। ਸਾਧੂਆਂ ਦੀਆਂ ਮੰਡਲੀਆਂ ਆਉਣੀਆਂ ਹਰਿਦੁਆਰ ਤੋਂ, ਉਹਨਾਂ ਦੀ ਸੇਵਾ ਕਰਨੀ, ਮੰਨੀ ਛਕਾਉਣੀ। 11:30 ਵਜੇ ਪੈਣਾ ਰਾਤ ਨੂੰ, 1:30 ਵਜੇ ਫੇਰ ਉੱਠ ਖੜਨਾ। ਦੇਖੋ ਤੁਸੀਂ। ਅੱਛਾ, ਹੁਣ ਤੇ ਸਾਰਿਆਂ ਨਾਲੋਂ ਸੌਖਾ ਹੀ ਹੈ ਨਾਮ ਜਪਣਾ। ਹੁਣ ਤਾਂ ਰਾਜਿਆਂ ਵਾਂਗੂ ਐਨ ਰਹਿਣੇ ਆ, ਸੋਹਣੀਆਂ ਕੋਠੀਆਂ, ਸੋਹਣੀਆਂ ਕਾਰਾਂ, ਗੱਡੀਆਂ। ਹੁਣ ਤਾਂ ਸਾਰਾ ਕੁਛ ਹੈ, ਪ੍ਰਮਾਤਮਾ ਨੇ ਸਭ ਨੂੰ ਦਿੱਤਾ ਹੋਇਆ ਹੈ। ਹੁਣ ਤਾਂ ਸਾਰਾ ਕੁਛ ਹੈ, ਪ੍ਰਮਾਤਮਾ ਨੇ ਦਿੱਤਾ ਹੋਇਆ ਹੈ। ਹੌਲੀ ਹੌਲੀ ਕਿਰਪਾ ਕਰਕੇ ਸਾਧਨ ਹਰ ਇੱਕ ਦੇ ਕੋਲੇ ਬਣੀ ਜਾਂਦੇ ਨੇ, ਭਾਵੇਂ ਮੋਟਰਸਾਈਕਲ, ਸਾਈਕਲ ਹੈ ਤਾਂ ਸੀ। ਹੁਣ ਤਾਂ ਸੌਖਾ ਤਰੀਕਾ ਨਾਮ ਜਪਣ ਦਾ। ਘਰ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਦੇ ਬਾਵਜੂਦ ਵੀ ਐ ਰਾਜਿਆਂ ਵਾਂਗੂ ਰਹਿਣਾ, ਵੀ ਅਸੀਂ ਤਾਂ ਰਾਜੇ ਹਾਂ, ਸਿਰ ਤੇ ਛੱਤ ਹੈ। ਇੱਕ ਵਿਚਾਰਾ ਸੜਕ ਦੇ ਉੱਤੇ ਪਿਆ ਗਾ, ਉਹਦਾ ਵੀ ਟਾਈਮ ਪਾਸ ਹੋ ਹੀ ਜਾਂਦਾ, ਉਹਦੇ ਵੀ ਕਰਮ ਨੇ। ਸਿਰ ਉੱਤੇ ਛੱਤ ਹੈ, ਦੋ ਵਕਤ ਦੀ ਰੋਟੀ ਮਿਲਦੀ ਹੈ। ਰਾਜੇ ਤਾਂ ਆਪਾਂ ਹੀ ਆ, ਆਪ ਹੀ ਰਾਜੇ ਆ। ਅੱਛਾ, ਰਾਜ ਰਿਸ਼ੀ, ਰਿਸ਼ੀ ਕੀ ਹੁੰਦਾ? ਜਿਹੜਾ ਉਹ ਭਗਵਾਨ ਦਾ, ਵਾਹਿਗੁਰੂ ਦਾ, ਰਾਮ ਦਾ, ਸਤਿਗੁਰੂ ਦਾ ਨਾਮ ਜਪੇ, ਉਹ ਰਿਸ਼ੀ ਬਣ ਜਾਂਦਾ ਰਾਜ। ਜਿੱਦਾਂ ਸੁਖਦੇਵ ਮੁਨੀ ਗਿਆ ਸੀ ਨਾ ਰਾਜਾ ਜਨਕ ਕੋਲੇ। ਹੁਣ ਜਿਨ੍ਹਾਂ ਨੇ ਇਹ ਸਾਖੀ ਸੁਣੀ ਨਹੀਂ, ਜਿਨ੍ਹਾਂ ਦਾ ਇਹ ਗ੍ਰੰਥ ਇੱਧਰ ਪੜ੍ਹੇ ਹੀ ਨਹੀਂ ਹੋਏ, ਉਹਨਾਂ ਨੂੰ ਨਹੀਂ ਧਿਆਨ। ਸੁਖਦੇਵ ਮੁਨੀ ਜਿੱਦਾਂ ਰਾਜਾ ਜਨਕ ਜੀ ਨੂੰ ਗੁਰੂ ਧਾਰਨ ਵਾਸਤੇ ਗਏ, ਇਹ ਵਾਰਤਾ ਬੜੀ ਲੰਬੀ ਹੈ। ਰਾਜਾ ਜਨਕ ਜੀ ਨੇ ਉਬਲਦੇ ਤੇਲ ਦੇ ਕੜਾਹੇ ਵਿੱਚ ਆਪਣੀ ਲੱਤ ਪਾਈ ਹੋਈ ਸੀ।
ਜਿੱਦਾਂ ਸੁਖਦੇਵ ਮੁਨੀ ਨੂੰ ਕਿਹਾ, ਰਾਜਾ ਜਨਕ ਜੀ ਨੂੰ ਵੀ ਕਿਹਾ, ਸੁਖਦੇਵ ਮੁਨੀ ਗੱਲ ਸੁਣ, ਭਗਤ ਵੱਡਾ ਰਾਜਾ ਜਨਕ ਹੈ। ਜਿਵੇਂ ਮਨ ਵਿੱਚ ਸ਼ੰਕਾ ਆ ਗਿਆ ਸੀ ਵੀ ਇਹਦਾ ਮਨ ਕਿੱਥੇ ਲੱਗਦਾ ਹੋਊ ਭਗਤੀ ਮਾਰਗ ਦੇ ਵਿੱਚ, ਉਹ ਇਹਦੀ ਤਾਂ ਸੁਰਤ ਸਾਰੇ ਆ ਰਾਜ ਭਾਗ ਦੇ ਵਿੱਚ ਫਸੀ ਹੋਊਗੀ। ਫੇਰ ਸਮਝਾਇਆ ਤੀ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਜੇ ਕੋਈ ਦਿਨ ਰਾਤ ਮਾਇਆ ਪਿੱਛੇ ਫਿਰੀ ਜਾਵੇ ਫਿਰ ਤਾਂ ਮਾਇਆ ਖਾਂਦੀ ਆ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਜਦੋਂ ਮਾਇਆ ਨੂੰ ਇੱਕ ਪਾਸੇ ਰੱਖ ਦਿਓ ਵੀ ਮੈਨੂੰ ਨਹੀਂ ਤੇਰੀ ਲੋੜ, ਮੈਨੂੰ ਤਾਂ ਉਹ ਅੱਲਾ ਦੀ, ਰਾਮ ਦੀ, ਭਗਵਾਨ ਦੀ, ਵਾਹਿਗੁਰੂ ਦੀ ਲੋੜ ਹੈ, ਫੇਰ ਕੀ ਹੁੰਦਾ? ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਫਿਰ ਉਹੀ ਮਾਇਆ ਆ ਕੇ ਕਾਰ ਕਮਾਉਂਦੀ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਗੁਰਮੁਖ ਵੀ ਸਭ ਕੁਝ ਹੁੰਦਿਆਂ ਹੋਇਆਂ ਦੇ ਬਾਵਜੂਦ ਉਦਾਸ ਰਵੇ, ਮਨ ਉਪਰਾਮ ਰਵੇ ਵੀ ਇਹ ਚੀਜ਼ਾਂ ਮੇਰੇ ਨਾਲ ਨਹੀਂ ਜਾਣ ਵਾਲੀਆਂ, ਐਨ ਰਿਸ਼ੀਆਂ ਵਾਂਗੂ ਰਵੇ, ਉਹਨੂੰ ਆਖਿਆ ਰਾਜ ਰਿਸ਼ੀ। ਇਸ ਕਰਕੇ ਸਾਧੂ ਮਹਾਤਮਾ ਦੀ ਸੰਗਤ ਕਰੀਏ। ਜੇ ਗੁਰ ਝਿੜਕੇ ਤਾਂ ਮਿੱਠਾ ਲਾਗੇ, ਬਖਸ਼ੇ ਤਾਂ ਨਾਮ ਜਪਾਵੇ। ਇੱਕ ਹੋਰ ਉਦਾਹਰਨ ਦੇ ਦਈਏ ਜੋ ਪਹਿਲਾਂ ਦਿੱਤੀ ਸੀ। ਜਿਉ ਹੰਸਲਾ ਦੁੱਧ ਜਲ ਭਿੰਨ ਭਿੰਨ ਕਰ ਖਾਢੈ, ਤਿਉ ਦੇਹੀ ਤੇ ਚੁਣ ਕੱਢੈ ਸਾਧੂ ਹਉਮੈ ਧਾਤ। ਸਾਧੂ ਵੀ ਮਾੜੇ ਕਰਮ ਕੱਟ ਦਿੰਦੇ ਨੇ, ਪਰ ਉਹਨਾਂ ਦੀ ਬੋਲੀ ਦੀ ਸਮਝ ਨਹੀਂ ਆਉਂਦੀ ਹੁੰਦੀ। ਆਪਾਂ ਨੂੰ ਇਹ ਲੱਗਦਾ ਆਪਾਂ ਬਰਾਬਰੀ ਕਰਨ ਲੱਗ ਜਾਂਦੇ। ਜਿਵੇਂ ਸਤਿਗੁਰ ਤੂੰ ਸੀਗੇ, ਦੋ ਮਾਈਆਂ ਉਹਨਾਂ ਦੀ ਬਰਾਬਰੀ ਕਰਨ ਲੱਗ ਗਈਆਂ। ਕਹਿੰਦੇ ਜੇ ਤੂੰ ਗਾਲਾਂ ਕੱਢ ਸਕਦਾ, ਅਸੀਂ ਕਿਤੇ ਗਾਲਾਂ ਨਹੀਂ ਕੱਢ ਸਕਦੀਆਂ? ਅਸੀਂ ਵੀ ਕੱਢਾਂਗੀਆਂ। ਸਤਿਗੁਰੂ ਆਖਣ ਲੱਗੇ, ਸਤਿਗੁਰੂ ਕਹਿੰਦੇ ਸਮਾਂ ਆਊਗਾ ਇੱਕੋ ਦਿਨ ਦੋਵੇਂ ਰੰਡੀਆਂ ਹੋਵੋਗੀਆਂ। ਉਹ ਅੱਜ ਜਿਉਂਦੀਆਂ ਨੇ, ਪਤਾ ਕਰ ਸਕਦੇ ਹੋ। ਸਾਧੂਆਂ ਦੀ ਬਰਾਬਰੀ, ਉਹ ਕੀ ਪਤਾ ਸਾਡਾ ਕਿਹੜਾ ਕਸ਼ਟ ਕੱਟਦੇ ਹੁੰਦੇ ਨੇ, ਸਾਨੂੰ ਸਮਝ ਨਹੀਂ ਆਉਂਦੀ। ਕਿਉਂ? ਕਿਉਂਕਿ ਸਾਡੀ ਅਵਸਥਾ ਉੱਥੇ ਤੱਕ ਪਹੁੰਚੀ ਨਹੀਂ ਹੋਈ, ਇਸ ਕਰਕੇ ਪਤਾ ਨਹੀਂ ਲੱਗਦਾ। ਇਸ ਕਰਕੇ ਜਨ ਆਵਣ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਇਹੀ ਯਾਦ ਕਰ ਲਿਆ ਕਰੀਏ ਜਿਹੜਾ ਪਹਿਲਾਂ ਸ਼ੁਰੂ ਦੇ ਵਿੱਚ ਸਮਝ ਆਇਆ। ਇਸ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ, ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ। ਠੀਕ ਹੈ ਨਾ? ਇਹੀ ਯਾਦ ਕਰ ਲਿਆ ਕਰੀਏ ਵੀ ਇੱਥੇ ਕੁਛ ਨਾਲ ਨਹੀਂ ਜਾਣਾ, ਅਸੀਂ ਰੱਬ ਦਾ ਨਾਮ ਜਪ ਲਈਏ, ਸਾਧੂ ਮਹਾਤਮਾ ਦੀ ਸੰਗਤ ਕਰ ਲਈਏ।